DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ।
ਜੇ ਕੋਈ ਕਿਸੇ ਦੇ ਮਨ ਦੇ ਵਿੱਚ ਹੋਵੇ ਕਿ ਇਹ dharna ਜਿੰਨਾ ਚਿਰ ਆਉਂਦਾ ਨਹੀਂ ਕੋਈ ਵੀਡੀਓ ਜਾਂ ਕਿਸੇ ਤਰ੍ਹਾਂ ਦਾ ਕੋਈ ਅਧਿਕਾਰੀ ਨਹੀਂ ਆਉਂਦਾ, ਸੰਤੁਸ਼ਟੀ ਨਹੀਂ ਦਵਾਉਂਦਾ, ਓਨਾ ਚਿਰ dharna ਨਹੀਂ ਚੁੱਕਿਆ ਜਾਊਗਾ। ਵੀਡੀਓ ਸਾਹਿਬ, ਧਿਆਨ ਨਾਲ ਸੁਣ ਲਾ। ਵਾਰ-ਵਾਰ ਬੇਨਤੀ ਹੈ, ਅਸੀਂ ਇੱਕ ਵਾਰੀ ਤੈਨੂੰ ਦੱਸਤਾ ਕਿ ਅਸੀਂ ਹੁਣ ਬਾਂਹ ਮਰੋੜ ਕੇ ਤੇਰੇ ਤੋਂ ਕੰਮ ਲੈਣਾ ਈ। ਪੁਲਿਸ ਪ੍ਰਸ਼ਾਸਨ ਹੈ, ਆਪਦੇ ਥਾਰ ਨਾਲ ਗੱਡੀਆਂ ਦੇ ਵਿੱਚ ਬੈਠੇ ਨੇ ਟੌਰ ਨਾਲ, ਕੋਈ ਇੱਥੇ ਪਬਲਿਕ ਨਾਲ ਕੁਛ ਹੋਈ ਜਾਵੇ ਨਾ ਹੋਈ ਜਾਵੇ, ਕੋਈ ਮਤਲਬ ਹੈ ਨਹੀਂ। ਇਹਨੂੰ ਪੰਜਾਬ ਸਰਕਾਰ ਨੂੰ ਇੱਕ ਛੋਟੇ ਜਿਹੇ ਬੱਚੇ ਦੇ ਉਦਾਹਰਨ ਦਿੱਤੀ, ਇੱਕ ਮਹੀਨਾ ਹੋ ਚੱਲਿਆ ਹੈ ਤੇ ਸਾਡੇ ਘਰੇ ਆਟਾ ਹੈ ਨਹੀਂਗਾ। ਮਾਸਟਰ ਜੀ ਨੂੰ ਜੋ ਉਹਨਾਂ ਨੇ ਕਿਹਾ ਸੀ, ਕਲਿੱਪ ਆਈ ਸੀਗੀ, ਪਰ ਉਹੀ ਕਾਪੀ ਇੱਥੇ ਦੇਖੋ, ਅਸੀਂ ਭੁੱਖੇ ਤੇ ਆਏ ਸਵੇਰ ਦੇ ਬੈਠੇ ਆ, ਪਰ ਸਾਨੂੰ ਸਾਡਾ ਹੱਕ ਨਹੀਂ ਮਿਲ ਰਿਹਾ।
ਸਰ, ਆਪਣੀਆਂ ਮੰਗਾਂ ਸਿਰਫ ਦੋ ਹੀ ਆ, ਕੋਈ ਜ਼ਿਆਦੀਆਂ ਮੰਗਾਂ ਨਹੀਂ ਗੀਆਂ। ਆਪਾਂ ਇਹਨਾਂ ਨੂੰ ਕਿਹਾ ਵੀ ਇੱਕ ਸਾਡਾ ਮਸਟਰੋਲ ਜਿਹੜਾ ਭਰਿਆ ਹੈ, ਇਹ ਪਾਸ ਕਢਾਉਣ ਇਹ, ਇੱਕ ਸਾਡਾ ਮੇਟ ਲਾਇਆ ਜਾਵੇ। ਬਸ ਦੋ ਸਾਡੀਆਂ ਮੰਗਾਂ, ਕੋਈ ਵੱਧ ਮੰਗਿਆ ਨਹੀਂ ਕੋਈ।
DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਚੱਕ ਖੜੰਜ ਕਾਨੇ ਵਾਲੇ ਦੇ ਵਿੱਚ ਮੌਜੂਦ ਹਾਂ ਨਹਿਰਾਂ ਦੇ ਉੱਪਰ। ਦੱਸ ਦਈਏ ਕਿ dharna ਜਿਹੜਾ ਇਹ ਲੱਗਿਆ, ਇਹ dharna ਜਿਹੜਾ ਲੱਗਿਆ ਉਹ ਜਿਹੜਾ ਮਨਰੇਗਾ ਦੇ ਕੰਮ ਨੂੰ ਲੈ ਕੇ ਲੱਗਿਆ ਏ, ਕਿਉਂਕਿ ਇਹਨਾਂ ਦਾ ਜਿਹੜਾ ਨਰੇਗਾ ਦਾ ਜਿਹੜਾ ਕੰਮ ਆ ਉਹ ਨਹੀਂ ਚੱਲ ਰਿਹਾ। ਕਿਉਂ ਨਹੀਂ ਚੱਲ ਰਿਹਾ, ਕੀ ਕਾਰਨ ਆ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਹ dharna ਜਿਹੜਾ ਇੱਥੇ ਸਵੇਰ ਦਾ ਲੱਗਿਆ ਹੋਇਆ ਏ, ਇਹ ਵੀਰ ਜਿਹੜੇ ਬੈਠੇ ਆ, ਇਹ ਮਜ਼ਦੂਰ ਬੈਠੇ ਸਵੇਰ ਤੋਂ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਆਏ ਆ, ਨਿੱਕੇ ਨਿੱਕੇ ਬੱਚੇ ਆ ਇਹਨਾਂ ਦੇ ਨਾਲ। ਤਾਂ ਦੱਸ ਦਈਏ ਕਿ ਇਹ dharna ਜਿਹੜਾ ਨਰੇਗਾ ਦੇ ਕੰਮਾਂ ਨੂੰ ਲੈ ਕੇ ਲੱਗਿਆ, ਇਹਨਾਂ ਨੂੰ ਜਿਹੜਾ ਨਰੇਗਾ ਦਾ ਕੰਮ ਆ ਉਹ ਨਹੀਂ ਦਿੱਤਾ ਗਿਆ। ਕੀ ਕਾਰਨ ਆ, ਇਹਨਾਂ ਦੇ ਨਾਲ ਗੱਲਬਾਤ ਜਿਹੜੀ ਆ ਉਹ ਕਰਦੇ ਆ।
ਅੱਜ ਪਿੰਡ ਚੱਕ ਜਾਨੀ ਸਰ ਖੜੁੰਜ ਇੱਥੇ dharna ਲੱਗਿਆ। ਉਹ ਇਸ ਧਰਨੇ ਵਿੱਚ ਅੱਜ ਮੈਨੂੰ ਵੀ ਇੱਥੇ ਬੁਲਾਇਆ ਗਿਆ ਸਰਦਾਰ ਗੁਰਮੁਖ ਸਿੰਘ ਵੱਲੋਂ। ਜਗਸੀਰ ਸਿੰਘ ਮੇਰਾ ਨਾਮ, ਪਿੰਡ ਚੱਕ ਸ਼ੇਰੇ ਵਾਲਾ। ਮੈਨੂੰ ਪਤਾ ਲੱਗਿਆ ਕਿ ਇੱਥੇ ਨਰੇਗਾ ਮਜ਼ਦੂਰਾਂ ਨਾਲ ਵੀ ਇਸ ਪਿੰਡ ਵਿੱਚ ਵੀ ਕਾਫੀ ਧੱਕਾ ਹੋ ਰਿਹਾ ਹੈਗਾ। ਇਹ ਪਿੰਡ ਪਿੰਡ ਹੀ ਹੈ ਵੀ ਜੋ ਪੰਜਾਬ ਸਰਕਾਰ ਹੈ, ਉਹ ਹਰ ਇੱਕ ਪਿੰਡ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਪੰਚਾਇਤਾਂ ਬਣੀਆਂ, ਉਹ ਨਰੇਗਾ ਮਜ਼ਦੂਰਾਂ ਨਾਲ ਜੋ ਧੱਕਾ ਕਰਦੀਆਂ ਆ ਰਹੀਆਂ ਹੈਗੀਆਂ। ਉਹ ਜਿੱਥੇ ਵੀ ਨਰੇਗਾ ਦਾ ਕੰਮ ਚੱਲਦਾ ਹੈ, ਉੱਥੇ ਇੱਥੇ ਇਹ ਪੰਚਾਇਤਾਂ ਜਿਹੜੀਆਂ ਹੈਗੀਆਂ ਆਮ ਪਾਰਟੀ ਸਰਕਾਰ ਦੀਆਂ, ਉਹ ਆਪਦਾ ਹੱਕ ਇੱਥੇ ਜਤਾਉਂਦੀਆਂ। ਕਿਸੇ ਵੀ ਮਤਲਬ ਨਰੇਗਾ ਜਿਹੜੇ ਮਜ਼ਦੂਰ ਹੈਗੇ, ਉਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੇਗੇ। ਤੇ ਇਸ ਪਿੰਡ ਵਿੱਚ ਵੀ ਕਾਫੀ ਧੱਕਾ ਚੱਲਿਆ ਆ ਰਿਹਾ ਹੈਗਾ ਵੀ ਕਿਸੇ ਦਾ ਵੀ ਨਰੇਗਾ ਦਾ ਕੰਮ ਕਾਫੀ ਸਮੇਂ ਤੋਂ ਬੰਦ ਪਿਆ ਹੈਗਾ। ਤੇ ਜੋ ਮਸਟਰੋਲ ਹੈਗੇ ਆ ਨਰੇਗਾ ਦੇ ਕੱਢੇ ਜਾਂਦੇ ਆ, ਉਹ ਵੀ ਆਪਦੇ ਆਪਦੇ ਚਹੇਤਿਆਂ ਦੇ ਕੱਢੇ ਜਾਂਦੇ ਆ। 100 ਦਿਨ ਹੈ ਜੋ ਕਿਸੇ ਦਾ ਵੀ ਪੂਰਾ ਨਹੀਂ ਕੀਤਾ ਜਾਂਦਾ ਹੈਗਾ। ਤੇ ਹਰ ਪਿੰਡ ਦੇ ਵਿੱਚ ਇਹ ਬੜੀ ਮੁਸ਼ਕਲ ਆਈ ਜਾਂਦੀ ਆ ਤੇ ਸਾਨੂੰ ਬੜਾ ਦੁੱਖ ਹੈ ਇਸ ਚੀਜ਼ ਦਾ ਕਿ ਗਰੀਬਾਂ ਨਾਲ ਬੜਾ ਧੱਕਾ ਹੋ ਰਿਹਾ ਹੈ। ਜੋ ਸੈਂਟਰ ਸਰਕਾਰ ਦੀਆਂ ਸਕੀਮਾਂ ਹਨ, ਉਹਨਾਂ ਨੂੰ ਪੰਜਾਬ ਸਰਕਾਰ ਆ ਜੋ ਸਾਰੀਆਂ ਸਕੀਮਾਂ ਰੋਕ ਰਹੀ ਹੈ। ਜਿਵੇਂ ਸਾਡਾ ਆਟਾ ਦਾਲ ਦੀ ਸਕੀਮ ਮਿਲਦੀ ਸੀਗੀ, ਉਹ ਵੀ ਸਰਕਾਰ ਨੇ ਇਹ ਕੱਟ ਦਿੱਤੀ ਹੈ। ਸਾਨੂੰ 10 ਕਿਲੋ ਤੋਂ 5 ਕਿਲੋ ਤੇ ਲਿਆ ਕੇ ਠੱਲਤਾ। ਜੋ ਇਹ ਸਾਡੇ ਨਾਲ ਹੀ ਧੱਕਾ ਪਤਾ ਨਹੀਂ ਕਿਉਂ ਕਰਦੀ ਆ ਰਹੀ ਹੈ ਸਰਕਾਰ। ਇਹ ਬਹੁਤ ਜਿਹੜੀ ਮੁਸ਼ਕਲ ਦੀ ਘੜੀ ਆ, ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਇੱਕ ਦੂਜੇ ਨਾਲ ਖੜ ਕੇ ਚੱਲਣਾ ਚਾਹੀਦਾ। ਜੇ ਅਸੀਂ ਸੰਘਰਸ਼ ਤੇਜ਼ ਕਰਾਂਗੇ ਤਾਂ ਫੇਰ ਹੀ ਸਰਕਾਰ ਤੀਕਰ ਇਹ ਗੱਲ ਪਹੁੰਚੂਗੀ, ਉਹਨਾਂ ਨੂੰ ਪਤਾ ਲੱਗੂਗਾ ਕਿ ਅਸੀਂ ਕਿੰਨੇ ਕੁ ਦੁਖੀ ਹੈਗੇ ਆ। ਪਰ ਉਹ ਸਾਡਾ ਦੁੱਖ ਦੇਖਦੇ ਨਹੀਂ ਪਏਗੇ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਮਿਲ ਜੁਲ ਕੇ ਇਸ ਇਕੱਠ ਨੂੰ ਹੋਰ ਵਧਾਉਣਾ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਉਹ ਇੱਥੇ ਆ ਕੇ ਇਹਨਾਂ ਦੀਆਂ ਮੁਸ਼ਕਲ ਸੁਣਨ, ਨਹੀਂ ਤਾਂ ਜੇ ਨਹੀਂ ਵੀ ਪ੍ਰਸ਼ਾਸਨ ਇੱਥੇ ਆਉਂਦਾ ਤਾਂ ਅਸੀਂ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ, ਹੋਰ ਪਿੰਡਾਂ ਦੇ ਇਕੱਠ ਨੂੰ ਵਧਾਵਾਂਗੇ ਅਸੀਂ ਇੱਥੇ ਆ ਕੇ। ਤੇ ਸਾਡੀ ਇਹੀ ਬੇਨਤੀ ਹੈ ਸਰਕਾਰ ਤਾਈਂ ਵੀ ਇਹ ਪਹੁੰਚਾਈ ਜਾਵੇ, ਮੀਡੀਆ ਨੂੰ ਵੀ ਬੇਨਤੀ ਆ ਵੀ ਇਹ ਪ੍ਰਸ਼ਾਸਨ ਤੱਕ ਜੋ ਹੈ ਸਾਡੀ ਅਪੀਲ ਹੈ ਪਹੁੰਚਾਈ ਜਾਵੇ। ਇੱਥੇ ਸਾਡੀ ਮਜਬੂਰੀ ਨਹੀਂ ਹੈ ਬੈਠਣਾ, ਠੰਡ ਦੇ ਵਿੱਚ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਅਸੀਂ ਇੱਥੇ ਬੈਠੇ ਆ, ਇਹ ਕਿਸੇ ਕਾਰਨ ਕਰਕੇ ਹੀ ਬੈਠੇ ਆ। ਜੋ ਸਾਡਾ ਹੱਕ ਮਾਰਿਆ ਜਾ ਰਿਹਾ ਹੈ, ਸਾਡੀ ਬੇਨਤੀ ਹੈ ਕਿ ਸਾਡਾ ਹੱਕ ਨਾ ਮਾਰਿਆ ਜਾਵੇ, ਸਾਨੂੰ ਮਜਬੂਰ ਨਾ ਕੀਤਾ ਜਾਵੇ ਕਿ ਅਸੀਂ ਇਸ ਸੰਘਰਸ਼ ਨੂੰ ਹੋਰ ਤੇਜ਼ ਕਰ ਲਈਏ।
ਆਹ ਵੇਖ ਲਓ, ਧੱਕਾ ਕਰ ਰਹੇ ਹੈਗੇ ਨੇ, ਵੇਖ ਲਓ, ਧਰਨੇ ਦਾ ਸਾਡੇ ਨਾਲ ਧੱਕਾ ਕਰ ਰਹੇ ਹੈਗੇ ਨੇ। ਇੱਕ ਤਰ੍ਹਾਂ ਦੇ ਬੈਠੇ ਗਰੀਬ।
ਹਾਂਜੀ।
ਮੰਗਾਂ ਨੂੰ ਲੈ ਕੇ ਤੇ ਵੇਖ ਲਓ।
ਕਿੱਥੇ ਜਾਣਾ ਬਾਈ, ਕਿੱਥੇ ਜਾਣਾ, ਕਿੱਧਰੋਂ ਆਏ ਆ?
ਮੈਂ ਤਾਂ ਇੱਥੇ ਤਿਲਪੁਰੇ ਜਾਣਾ ਭਰਾਵਾ, ਖੇਤੋਂ।
ਆਇਆ ਕਿੱਥੋਂ ਆ?
ਖੇਤੋਂ ਆ, ਇੱਥੋਂ ਆਇਆ ਮੈਂ ਤਾਂ।
ਪਹਿਲਾਂ ਜਦੋਂ ਲੱਗੇ dharna ਲੱਗੇ ਪਹਿਲਾਂ, ਜਦੋਂ ਲੰਘੇ ਸਾਂ, ਉਦੋਂ ਕਿਵੇਂ ਲੰਘ ਕੇ ਗਏ?
ਲੱਗਿਆ ਸੀ, ਲੱਗਿਆ ਸੀ। ਲੱਤ ਨੂੰ ਕੇ ਲੰਘੀ ਜਾਂਦਾ ਹੈਗਾ ਯਾਰ, ਐਂ ਤਾਂ ਨਾ ਕਰ।
ਉਹ ਧੱਕੇ ਨਾਲ ਲਿਆ ਭਰਾਵਾ, ਧੱਕਾ।
ਤੁਸੀਂ ਸਾਰਿਆਂ ਨੂੰ ਲੰਘਣ ਦਈਏ ਨਾ ਕਿ ਇੱਕ ਜਣੇ ਨੂੰ?
ਨਹੀਂ, ਇੱਕ ਹੀ ਹੈ। ਗੱਲ ਕਰਨ ਅਸਲੀਅਤ ਵੀਰੇ। ਹਾਂ। ਜਦੋਂ ਮੰਨ ਕੇ ਜ਼ਿਮੀਂਦਾਰਾਂ ਦਾ dharna ਸੀ ਯਾਰ, ਕੋਈ ਆਹ ਗੱਲ ਤਾਂ ਪਹਿਲਾਂ ਮੈਂ ਪੂਰੀ ਤਾਂ ਕਰ ਲੈਂਦੇ, ਨਹੀਂ ਲੰਘਣ ਦਿੰਦੇ ਸੀ।
ਮੈਂ ਤਾਂ ਨਾ ਕਦੇ ਧਰਨੇ ਚ ਆਇਆ।
ਮੈਂ ਗੱਲ ਕਰਦਾ ਪਿਆ ਹੂੰ।
ਨਹੀਂ ਕੀ ਹੋਇਆ ਜਦੋਂ ਲੰਘਣ ਨਹੀਂ ਦਿੱਤਾ ਤਾਂ ਬਾਈ ਯਾਰ, ਉਹ ਫਿਰ dharna ਕਾਹਦਾ ਹੋ ਗਿਆ?
ਛੋਟ ਹੁੰਦੀ ਹੈ ਹਰੇਕ ਚੀਜ਼ 'ਚ। ਇੱਕ ਮਿੰਟ, dharna ਵੀਡੀਓ
ਕੋਈ ਛੋਟ ਨਹੀਂ ਗੀ। ਦਿੱਲੀ ਵੱਲੋਂ ਕੋਈ ਨਹੀਂ ਲੰਘਦਾ ਪਿਆ, ਕੋਈ ਛੋਟ
ਵੀਡੀਓ ਦਾ ਨਾ ਜਨਾਬ, ਵੀਡੀਓ ਦਾ ਆਪਾਂ ਜਨਤਾ ਨੂੰ ਇੱਕ ਮਿੰਟ।
ਸਾਡੇ ਕਿਹੜਾ ਕੁਛ ਲੱਗਦੇ, ਨਿੱਕੇ ਨਿੱਕੇ ਬੱਚੇ
ਬੱਚੇ ਬਾਈ ਆ ਸਾਡੇ ਵੇਖਾਂ, ਬੱਚੇ ਵੀ ਸਵੇਰ ਦੇ ਭੁੱਖੇ ਬੈਠੇ ਆ। ਆ ਸਾਡੇ ਬੱਚੇ ਸਵੇਰ ਦੇ ਭੁੱਖੇ ਬੈਠੇ ਆ।
ਨਾਲ ਹੀ ਅਸੀਂ ਤੁਹਾਡੇ ਨਾਲ ਜਾਣਾ, ਗੁਆਂਢੀ ਬੰਦੇ ਅਸੀਂ ਕਿਹੜਾ।
ਯਾਰ ਉਹ ਤਾਂ ਠੀਕ ਹੈ, ਫਿਰ ਤੁਸੀਂ ਸਮਝੋ ਨਾ ਯਾਰ, ਫਿਰ ਗੱਲ ਸਮਝੋ ਨਾ ਤੁਸੀਂ।
ਆਪਣੀ ਭੈਣੀ ਆ, ਉਹ ਘਬਾਏ ਜਾਣਾ, ਨਿੱਕਾ ਜਿਹਾ ਜਵਾਕ।
ਕਬਾਈ ਜਾਣਾ ਕਿਹੜਾ? ਕਬਾਈ ਨੂੰ ਕੋਈ ਹੋਰ ਰਾਹ ਨਹੀਂ ਜਾਂਦਾ ਵੀ ਮੇਨ ਆਹੀ ਜਾਂਦਾ।
ਸਵੇਰ ਦਾ ਆਪਾਂ ਲਾ ਲਿਆ ਨਾ।
ਬਾਈ ਜੀ, ਖੁਣ ਜਾਂਦਾ, ਖੁਣ ਜਾਓਗੇ, ਇੱਧਰ ਆ ਜਾਣ।
ਨਹੀਂ, ਨਹੀਂ।
ਕੋਈ ਵੱਡੀ ਗੱਲ ਤਾਂ ਨਹੀਂ ਹੈਗੀ।
ਵੀ ਸਵੇਰ ਦਾ ਲਾ ਕੇ ਆਪਣੇ ਕੋਈ ਆਇਆ ਨਹੀਂ ਤੁਹਾਡਾ
ਕੋਈ ਨਹੀਂ, ਕਿਤੇ ਤਾਂ ਆਊਗਾ, ਬੈਠੇ ਆ।
ਤੁਸੀਂ ਸੱਦੋ ਵੀਡੀਓ, ਉਹਦੇ ਬੂਹੇ ਅੱਗੇ ਮਾਰੋ ਜਾਂ ਸਰਪੰਚ ਦੇ ਬੂਹੇ ਅੱਗੇ ਲਾਓ, ਜਿਹੜਾ ਸਰਪੰਚ ਤੁਹਾਡੀ ਆ।
ਲਾਵੇ ਫਿਰ ਕਿਸਾਨ ਕੋ ਫਿਰ ਕਿਸੇ ਸੜਕਾਂ ਜਾਮ ਕਰਦੇ ਆ, ਉਹ ਵੀ ਫਿਰ ਜਾ ਕੇ ਮੋਦੀ ਦੇ ਘਰ ਅੱਗੇ ਲਾਉਣ।
ਮੋਦੀ ਦਾ ਵੀ ਕਰਦੇ ਨੇ, ਮੋਦੀ ਦਾ ਕਿਹੜਾ ਨਹੀਂ ਕਰਦੇ?
ਦੇਖੋ, ਡੱਲੇਵਾਲ ਨੇ ਮਰਨ ਵਰਤਨ ਰੱਖਿਆ ਹੈਗਾ ਡੱਲੇਵਾਲ ਨੇ।
ਉੱਥੇ ਖਨੌਰੀ
ਡੱਲੇਵਾਲ ਨੂੰ ਦੇਖੋ, ਉੱਥੇ ਉਹ ਉੱਥੇ ਨਹੀਂ ਜਾਮ ਹੁੰਦਾ, ਸਾਰਾ ਕੁਝ ਹੀ ਹੁੰਦਾ ਜੀ, ਪਰ ਗੱਲ
ਉੱਥੇ ਸਾਈਡ ਤੋਂ ਨਹੀਂ ਲੰਘਣ ਦਿੰਦੇ ਪਏ।
ਕੋਈ ਨਹੀਂ।
ਨਹੀਂ, ਬਿਲਕੁਲ ਨਹੀਂ। ਜਿਹੜੀ ਐਂਬੂਲੈਂਸ ਨੂੰ ਜਿੰਨੀਆਂ ਹੈਗੀਆਂ, ਉਹ ਸ਼ਰਤਾਂ ਅਸੀਂ ਪੂਰੀਆਂ ਕਰੀ ਜਾਂਦੇ ਹੈਗੇ ਆ। ਕੋਈ ਪ੍ਰਸ਼ਾਸਨ ਅਧਿਕਾਰੀ ਕੋਈ ਆਉਂਦਾ ਹੈ, ਉਹਨੂੰ ਅਸੀਂ ਲੰਘਾਈ ਜਾਂਦੇ ਆ। ਅਸੀਂ ਕੋਈ ਇਹ ਨਹੀਂ ਮਤਲਬ ਹੈਗਾ, ਕੋਈ ਜੇ ਮਰਗ ਦੇ ਕੋਈ ਜਾਂਦਾ ਹੈ, ਉਹਨੂੰ ਵੀ ਲੰਘਾਈ ਜਾਂਦੇ
ਕਿਹੜਾ ਸਵੇਰੇ ਟੱਪਣ ਦਿੱਤਾ?
ਲੰਘਾ ਤੇ ਆ ਬਾਈ।
ਲੰਘਾਤੇ ਸੀਗੇ, ਲੰਘਾਤੇ ਸੀ। ਪਲੀਜ਼ ਸਾਨੂੰ ਨਾ ਐਵੇਂ ਉਹ ਮਜਬੂਰ ਨਾ ਕਰੋ, ਮਨਾ ਕਰਤਾ ਸੀ। ਚਲੋ ਬੈਠ ਜਾਓ।
ਉਹ ਨਹੀਂ ਟੱਪਣ ਦਿੰਦੇ ਭਰਾਵਾ, ਅਸੀਂ ਉਹਨਾਂ ਨੂੰ ਆਖਿਆ, ਉਹ ਕੋਈ ਲੜਦੇ ਪਏ ਨੇ।
ਤੁਹਾਡੇ ਪਿੱਛੇ ਹੀ ਤਾਂ ਮੈਂ ਕਹੀ ਜਾਂਦਾ, ਵੇਖ ਲਓ, ਨਹੀਂ ਉਹਨਾਂ ਮੰਨਦੇ। ਸਾਡੀ ਕਿਹੜਾ ਕੁਝ ਲੱਗਦੀ ਯਾਰ, ਆਪਣੀ ਤੁਹਾਡੀ ਬਰਾਦਰੀ ਦੀ।
ਨਹੀਂ, ਕੋਈ ਬਰਾਦਰੀ ਤੁਹਾਡੀ ਵੀ ਪਾ ਲਓ, ਕੁਛ ਨਹੀਂ ਇੱਕ ਨਾ ਕੀ ਹੋਣ ਲੱਗਾ।
ਲੋਕਤੰਤਰ ਦਾ ਘਾਣ ਨਾ ਕਰੋ ਪਲੀਜ਼, ਲੋਕਤੰਤਰ ਦਾ ਘਾਣ ਨਾ ਕਰੋ ਪਲੀਜ਼। ਸਾਡੇ ਨਾਲ ਜ਼ਬਰਦਸਤੀ ਨਾ ਕਰੋ ਕਿ ਐਵੇਂ ਕੋਈ ਗੱਲ ਸਾਡੇ ਵੀ ਮੂੰਹੋਂ ਉਹੋ ਜਿਹੀ ਨਿਕਲੇ ਤੇ
ਲੱਖੇ ਵਾਲੀ ਨੂੰ ਜਾਣ ਵਾਸਤੇ ਲੰਘਣ ਆਏ ਸੀਗੇ।
ਹੱਥ ਜੋੜ ਕੇ
ਤੇ ਰਤਾ ਥੇੜ ਦੇ ਕਰਮਚਾਰੀ dharna ਕਰ ਰਹੀਆਂ ਨੇ, ਜਿਹੜਾ ਲੰਘਣ ਨਹੀਂ ਦਿੱਤਾ ਗਿਆ। ਐਸਐਚਓ ਸਾਹਿਬ ਨੂੰ ਵੀ ਰੋਕ ਕੇ ਰੱਖਿਆ ਹੋਇਆ ਅਜੇ ਤੱਕ। ਇਸੇ ਨਾਲ ਤੁਹਾਡੇ ਤਰ੍ਹਾਂ ਤੁਹਾਡੇ ਨਾਲ ਜੁੜੇ ਆ, ਇਸੇ ਤਰ੍ਹਾਂ ਵਿਖਾਉਂਦੇ ਰਵਾਂਗੇ ਤੁਹਾਨੂੰ। ਹਾਂਜੀ, dharna ਲੱਗਿਆ ਤੇ ਤੁਸੀਂ ਕਿਹੜੇ ਹਿਸਾਬ ਕਿਤਾਬ ਨਾਲ ਲੰਘ ਰਹੇ ਹੋ? ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਚਾਰ ਚੁਫੇਰੋਂ dharna ਜਿਹੜਾ ਬੰਦ ਕੀਤਾ ਹੋਇਆ, ਰਸਤਾ ਬੰਦ ਕੀਤਾ ਹੋਇਆ, ਲੇਕਿਨ ਇਹਨਾਂ ਦੀਆਂ ਕੋਈ ਸਮੱਸਿਆਵਾਂ, ਇਹਨਾਂ ਦੀਆਂ ਮਜਬੂਰੀਆਂ, ਇਹਨਾਂ ਨੇ dharna ਲਾਇਆ। ਤੁਸੀਂ
ਦਫ਼ਤਰ ਕੋਲੇ ਜਾ ਕੇ dharna ਲਾਉਣ, ਆਮ ਜਨਤਾ ਨੂੰ ਕਿਉਂ ਤੰਗ
ਬਾਈ ਜੀ, ਉਹ dharna ਲਾਉਣ ਵਾਲਿਆਂ ਦੀ ਮਰਜ਼ੀ ਹੈ ਨਾ। dharna ਲਾਉਣ ਵਾਲਿਆਂ ਨੇ, ਇੱਕ ਮਿੰਟ ਵੀਰੇ, ਇੱਕ ਮਿੰਟ।
ਕਿਸਾਨਾਂ ਨੂੰ ਵੀ ਆਣੇ ਆ।
dharna ਲਾਉਣ ਵਾਲਿਆਂ ਨੇ ਪ੍ਰਸ਼ਾਸਨ ਨੂੰ ਸੂਚਿਤ ਕਰਕੇ, ਸੀਆਈਡੀ ਨੂੰ ਸੂਚਿਤ ਕਰਕੇ dharna ਲਾਇਆ। ਤੁਸੀਂ ਕਿਹੜੇ ਰੂਪ ਨਾਲ ਧੱਕੇ ਨਾਲ ਲੰਘ ਰਹੇ ਹੋ?
ਬਾਈ, ਮੈਂ ਕਿਸੇ ਧੱਕੇ ਨਾਲ ਨਹੀਂ ਲੰਘ ਰਿਹਾ, ਮੈਨੂੰ ਤਾਂ ਮਜਬੂਰੀ ਹੈ ਕੋਈ, ਠੀਕ ਹੈ ਨਾ?
ਮਜਬੂਰੀ ਤਾਂ ਸਾਰਿਆਂ ਨੂੰ ਹੀ ਹੈ ਜੀ।
ਕਰਕੇ ਮੈਂ ਤਾਂ ਚੱਲਿਆ।
ਜੇ ਐਸਐਚਓ ਸਾਹਿਬ ਗੱਡੀ ਵਾਪਸ ਪਿੱਛੇ ਲੈ ਗਏ ਆ ਮੋੜ
ਦੀ ਗੱਡੀ ਵਾਪਸ ਕਰ ਦਿੱਤੀ, ਤੂੰ ਦੱਸ ਗਿਆ।
ਤੁਸੀਂ ਆ ਕੇ ਇਹਨਾਂ ਦਾ ਲਾਂਘਾ ਜਿਹੜਾ ਇਹਨਾਂ ਨੇ ਬੈਰੀਕੇਡ ਲਾਏ ਹੋਏ ਆ ਛਾਪਿਆਂ ਦੇ ਬਣਾ ਕੇ, ਤੁਸੀਂ ਉਹ ਚੱਕ ਰਹੇ ਹੋ।
ਯਾਰ
ਕੀ ਅਥਾਰਟੀ ਹੈ? ਕੀ ਅਥਾਰਟੀ ਹੈ ਤੁਹਾਡੇ ਕੋਲੇ? ਕੀ ਪਾਵਰ ਹੈ ਇਹਨਾਂ ਦਾ ਲਾਂਘਾ ਚੱਕ ਕੇ ਲੰਘਣ ਦੀ?
ਬਈ ਯਾਰ।
ਬੋਲ ਬੋਲ ਮੇਰਾ ਵੀਰ, ਬੋਲ, ਛੇਤੀ ਬੋਲ।
ਬੋਲੀ ਜਾਂਦਾ ਮੈਂ।
ਆ ਜਾਣਾ ਕਿੱਥੇ ਹੈ? ਜਾਣਾ ਪਿਆਰ ਨਾਲ ਮਸਲੇ ਹੱਲ ਹੋ ਕੁਛ ਵੀ ਲੈ।
ਚੱਲਿਆ ਦਵਾਈ ਲੈਣ।
ਜਲਾਲਾਬਾਦ ਜਾਣਾ ਤੂੰ, ਫਾਜ਼ਿਲਕਾ ਜਾਣਾ, ਕਿਤੇ ਵੀ ਜਾਣਾ, ਜਲਾਲਾਬਾਦ ਨੂੰ ਹੋਰ ਰਸਤੇ ਬਹੁਤ ਹੈਗੇ ਆ।
ਰਸਤੇ ਜੇ ਪਤਾ ਹੋਵੇ ਤਾਂ ਵੀਰ ਮੈਂ ਟੱਪਿਆ।
ਪੁੱਛ ਲਓ ਨਾ ਇਹਨਾਂ ਨੂੰ, ਪੁੱਛੋ ਵੀ ਅਸੀਂ ਜਾਈਏ ਕਿੱਧਰ ਦੀ, ਲੇਕਿਨ ਜ਼ਬਰਦਸਤੀ ਨਾ ਕਰੋ।
ਖੁਣ ਜਾ ਪੈ ਜਾ, ਖੁਣ ਜਾ, ਉਸੇ ਰਾਹ ਤੇ ਆ ਜਾ।
ਸਿੱਧਾ ਸਿੱਧਾ ਜਾਏਗਾ ਜਲਾਲਾਬਾਦ।
ਉਹ ਜੀ dharna ਲੱਗਿਆ ਹੋਇਆ ਇੱਥੇ ਤੇ ਧਰਨੇ ਤੇ ਜਿਹੜੇ ਲੰਘਣ ਵਾਲੇ ਵੀਰ ਆ, ਉਹ ਬੇਹਨੱਥੀ ਕਰ ਰਹੇ ਆ।
ਯਾਰ, ਵਾਲ ਕੇ ਗਏ ਗਏ।
ਬਾਈ ਜੀ, ਕੀ ਨਾਮ ਕੀ ਹੈ ਤੇਰਾ? ਨਾਮ ਕੀ ਹੈ ਤੇਰਾ? ਮੇਰੇ ਨਾਲ ਗੱਲ ਕਰ। ਕੀ ਨਾਮ ਹੈ ਤੇਰਾ?
ਨਹੀਂ ਅੰਕਲ, ਤੁਸੀਂ ਮੋਟਰਸਾਈਕਲ
ਤੇਰਾ ਨਾਮ ਕੀ ਨਾਮ ਕੀ ਹੈ ਤੁਹਾਡਾ ਜੀ? ਮੇਰੇ
ਤੇ ਤੁਸੀਂ ਇਹ ਤਾਂ ਵੇਖੋ ਵੀ ਯਾਰ, ਜਿਹੜਾ ਬੰਦਾ ਇੱਕ ਮਤਲਬ ਦਵਾਈ ਦੂਈ ਲੈ ਕੇ ਆਇਆ ਹੈ, ਪਰੇਸ਼ਾਨ ਹੈ ਉਹ।
ਤੁਹਾਡਾ ਨਾਮ? ਤੁਹਾਡਾ ਨਾਮ ਕੀ ਹੈ? ਤੁਹਾਡਾ ਨਾਮ ਕੀ ਹੈ?
ਨਾਮ ਮੇਰਾ ਧੀਰ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਸਾਡਾ ਜੈਮਲ ਵਾਲਾ ਹੈ।
ਜੈਮਲ ਵਾਲਾ। ਤੁਸੀਂ ਕਿਉਂ ਇਹਨਾਂ ਨਾਲ ਧੱਕਾਸ਼ਾਹੀ ਕਰ ਰਹੇ ਹੋ?
ਨਹੀਂ ਬਾਈ, ਧੱਕਾ ਨਹੀਂ ਕਰ ਰਹੇ।
ਤੁਹਾਨੂੰ ਪਤਾ ਜੈਮਲ ਵਾਲੇ ਨੂੰ ਹੋਰ ਵੀ ਰਸਤੇ ਬਥੇਰੇ ਜਾਂਦੇ ਆ, ਕੱਲਾ ਆਹ ਰਸਤਾ ਨਹੀਂ ਜਾਂਦਾ।
ਅੱਗੇ ਅਸੀਂ ਬਾਈ ਉੱਤੋਂ ਦੀ ਗਏ।
ਜੈਮਲ ਵਾਲੇ ਨੂੰ ਬਹੁਤ ਰਸਤੇ ਜਾਂਦੇ ਆ।
ਬਾਈ, ਸਾਨੂੰ ਹੁਣ ਰਸਤਾ ਬਾਈ ਨਹੀਂ ਪਤਾ ਕਿਹੜੇ ਪਾਸੇ।
ਇੱਥੋਂ ਵਾਪਸ ਮੁੜੋ, ਲੱਖੇ ਵਾਲੀ ਰੋਡ ਛਿੰਬੇ ਵਾਲਾ, ਛਿੰਬੇ ਵਾਲੇ ਤੋਂ ਮੌਲਵੀ ਵਾਲੇ ਵਿੱਚ ਦੀ ਜੈਮਲ ਵਾਲੇ ਨੂੰ ਹੋ ਜਾਓ।
ਕਿਹੜਾ ਰਸਤਾ?
ਆ ਇੱਥੋਂ ਲੱਖੇ ਵਾਲੀ ਰੋਡ ਜਾ ਕੇ ਛਿੰਬੇ ਵਾਲਾ ਆ ਜਾਓ।
ਨਹੀਂ, ਇਧਰੋਂ।
ਹਾਂ, ਪਿੰਡ ਦੇ ਵਿੱਚ ਦੀ ਨਹਿਰ ਟੱਪ ਕੇ।
ਨਾ ਨਾ, ਇਧਰੋਂ ਆ ਪਿੰਡ ਦੇ ਨਾਲ ਉਧਰ ਜਾਣਾ ਅੱਗੋਂ।
ਹਾਂ ਹਾਂ, ਛਿੰਬੇ ਵਾਲਾ ਆ ਜਾਓ।
ਅੱਛਾ, ਨਹਿਰੇ ਨਹਿਰ।
ਹਾਂ, ਛਿੰਬੇ ਵਾਲੇ ਤੋਂ ਆਈ ਆ ਜਾਓਗੇ ਗੇੜਾ ਦੇ ਕੇ ਮੌਲਵੀ ਵਾਲਾ ਤੇ ਜੈਮਲ ਵਾਲਾ।
ਉਦੋਂ ਬਾਅਦ ਨਹਿਰ ਛਿੰਬੇ ਵਾਲਾ ਤੋਂ?
ਹਾਂ, ਹਾਂਜੀ ਹਾਂਜੀ ਹਾਂਜੀ, ਛਿੰਬੇ ਵਾਲੇ ਤੋਂ, ਛਿੰਬੇ ਵਾਲੇ ਤੋਂ ਮੌਲਵੀ ਵਾਲਾ।
ਅੱਛਾ, ਮੌਲਵੀ ਵਾਲਾ।
ਆਂਦੇ ਢਿੱਡ ਭਰਦੇ ਨੇ, ਵੋਟਾਂ ਗਰੀਬਾਂ ਕੋਲ ਲੈਂਦੇ ਨੇ। ਅੱਛਾ, ਮੇਰਾ ਪੁੱਤਰ ਗੋਟ ਵੀ ਆਇਆ, ਆਂਦਾ ਚਾਚੀਆਂ ਤਾਈਆਂ, ਹੁਣ ਚਾਚੀਆਂ ਤਾਈਆਂ ਭੁੱਲ ਗਈਆਂ, ਹੁਣ ਮਾਵਾਂ ਵੀ ਭੁੱਲ ਗਈਆਂ, ਪੁੱਤਰ ਵੀ ਭੁੱਲ ਗਏ। ਅਗਾਂਹ ਵੇਲਾ ਕੋਈ ਨਹੀਂ ਆਵਣਾ ਬੱਚਾ, ਕੋਈ ਗੱਲ ਨਹੀਂ। ਇਹ ਤਾਂ ਦੋ ਹੱਥਾਂ ਤਾੜੀ ਵੱਜੇਗੀ। ਸਾਡਾ ਹੱਕ ਸਾਨੂੰ ਦਿਓ, ਲੋਕਾਂ ਦਾ ਹੱਕ ਲੋਕਾਂ ਨੂੰ ਦਿਓ, ਸਾਡੇ ਨਾਲ ਦੁੱਖ ਨਾ ਕਰੋ। ਸੇ ਬਣਨ ਜਿੱਤ ਹਾਰ ਹੁੰਦੀ ਏ, ਅੱਗੇ ਦੁਨੀਆ ਐਵੇਂ ਨਹੀਂ ਕਰਦੀ ਆਈ। ਜ਼ਿਮੀਂਦਾਰ ਜੱਟ ਬਣਦੇ ਰਹੇ ਨੇ, ਉਹਨਾਂ ਨੇ ਨਿੰਦ ਵਿਚਾਰ ਕਦੀ ਨਹੀਂ ਕੀਤੀ। ਹੁਣ ਇਹਨਾਂ ਰਾਹ ਬਿਰਾਦਰੀ ਬਣੀ, ਰਾਹ ਬਿਰਾਦਰੀ ਬਲਖੋਤੀ ਕਰਨ ਲੱਗ ਗਏ। ਦੂਜੀ ਪਾਰਟੀ ਆਦੇ ਭੈਣਾਂ ਭਰਾਵਾਂ ਨੂੰ ਆਂਦਾ, ਸਾਡੇ ਬੂਹੇ ਨਾ ਆਓ, ਸਾਨੂੰ ਲਿਖ ਕੇ ਨਹੀਂ ਦਿੰਦੇ। ਕੰਜਰੋ, ਫੇਰ ਵੀ ਕੰਮ ਆਈਏ ਆ। ਹੁਣ ਦੋ ਹੱਥਾਂ ਤਾੜੀ ਵੱਜੇ ਦੀ, ਕੋਈ ਗੱਲ ਨਹੀਂ। ਜਿੰਦਾਬਾਦ, ਗੰਦੀ ਸਰਕਾਰ ਜਿੰਦਾਬਾਦ। ਓਏ ਦੂਜਾ ਸੈਕਟਰੀ ਕੁੱਤਾ ਕੰਮ ਦੇਵੇਗਾ ਤੇ ਚੰਗਾ ਰਹੇਗਾ, ਨਹੀਂ ਤਾਂ ਉਲਟ ਕੰਮ ਕਰੇਗਾ। ਜਿੰਦਾਬਾਦ। ਓਏ ਕੁੱਤੀ ਸਰਕਾਰ, ਇਹ ਅੱਗੇ ਐਵੇਂ ਤਾਂ ਨਹੀਂ ਹੋਈ ਕੋਈ ਇਹਦੀ ਗੱਲਾਂ। ਸਾਡੇ ਨਾਲ ਦੁੱਖ ਚੜ ਗਿਆ, ਜਿੱਤ ਹਾਰ ਹੁੰਦੀ ਏ। ਕੋਈ ਨੀ, ਕਦੀ ਵਿਖਾ ਦਿਓ ਤੇ ਮਾਲਕ ਸੁਣੇਗਾ ਸਾਡੀ ਵੀ। ਕੋਈ ਗੱਲ ਨਹੀਂ, ਕਦੀ ਸਾਡੀ ਵਾਰੀ ਆ ਗਈ ਤਾਂ ਫਿਰ ਕਰਾਂਗੀ ਗੱਲ ਮੰਗੀ, ਹੈ ਨਾ? ਗੁੱਟ ਨੇ ਸਾਡੇ ਨਾਲ ਧੋਖਾ ਕੀਤਾ, ਕੰਮ ਸਾਡੇ ਤਮਾਮ 4 ਦਿਨ ਜਿਹੜੀ ਸਰਕਾਰ ਹੈਗੀ ਏ। ਕੋਈ ਨਹੀਂ, ਅਗਾਂਹ ਆ ਜਾਣੀ ਹੋਰ ਸਰਕਾਰ, ਕੋਈ ਗੱਲ ਨਹੀਂ।
ਮਾਤਾ, ਕਿੰਨਾਂ ਨੇ ਧੋਖਾ ਕੀਤਾ ਤੁਹਾਡੇ ਨਾਲ? ਕਿੰਨਾਂ ਨੇ ਧੋਖਾ ਕੀਤਾ?
ਸਾਡੇ ਨਾਲ ਧੋਖਾ ਸੀ ਤੇ ਮੇਰੇ ਪੁੱਤਰ ਗੋਲਟ ਨੇ, ਜਿਹਨੇ ਮੈਨੂੰ ਕੰਮ ਨਹੀਂ ਦਿੱਤਾ। ਹੁਣ ਮੈਂ ਖੋਕਰੀ ਫਿਰਨੀ, ਅੱਗੇ ਇਹਨਾਂ ਨੂੰ ਵੋਟਾਂ ਪਾਈਆਂ। ਉਦੋਂ ਆਂਹਦਾ ਮੈਂ ਮਾਂ ਸਾਰੇ ਕੰਮ ਕਰਾਂਗਾ। ਹੁਣ ਸਾਨੂੰ ਇਹਨੇ 5 ਸਾਲ ਨਹੀਂ, ਹੁਣ ਵੇਲਾ ਬੀਤ ਗਿਆ। ਅਗਾਂਹ ਆ ਜਾਵੇ ਦੀ ਹੋਰ ਸਰਕਾਰ, ਕੋਈ ਨਹੀਂ। ਜਿੰਦਾਬਾਦ, ਜਿੰਦਾਬਾਦ।
ਹੱਕ ਖੋਹਣੇ ਪੈਂਦੇ ਆ ਤੇ ਹੱਕ ਖੋਹਣ ਵਾਸਤੇ ਆਪਾਂ ਨੂੰ ਬਹੁਤ ਭਾਰੇ ਇਕੱਠ ਦੀ ਲੋੜ ਹੈ। ਜਿੱਥੇ ਭਾਰੀ ਇਕੱਠ ਹੋਊਗਾ, ਉੱਥੇ ਆਪਾਂ ਆਪਣੇ ਹੱਕ ਖੋਹ ਸਕਾਂਗੇ। ਜੇਕਰ ਇਸੇ ਤਰ੍ਹਾਂ ਆਪਾਂ ਆਪਦੇ ਹੱਕ ਮੰਗਦੇ ਰਵਾਂਗੇ, ਤਾਂ ਆਪਾਂ ਨੂੰ ਕਦੇ ਵੀ ਸਰਕਾਰ ਵੱਲੋਂ ਤੁਹਾਡੇ ਬਣਦੇ ਹੱਕ ਤੁਹਾਨੂੰ ਨਹੀਂ ਦਿੱਤੇ ਜਾਣਗੇ। ਸੋ ਇੱਕ ਮੈਂ ਬੇਨਤੀ ਕਰਦਾ, ਸੈਂਟਰ ਸਰਕਾਰ ਜਿਹਦੇ ਥਰੂ ਸਾਡਾ ਨਰੇਗਾ ਦਾ ਕੰਮ ਨਿਕਲ ਕੇ ਆਉਂਦਾ ਹੈ, ਤੇ ਨਰੇਗਾ ਦਾ ਕੰਮ ਆ ਜਿਹੜਾ, ਇਹ ਸੈਂਟਰ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ। ਪਰ ਇਹਦੇ ਵਿੱਚ ਪੰਜਾਬ ਸਰਕਾਰ ਜਾਂ ਪੰਜਾਬ ਸਰਕਾਰ ਦੇ ਥਾਪੇ ਹੋਏ ਨੁਮਾਇੰਦੇ ਜਾਂ ਪੰਜਾਬ ਸਰਕਾਰ ਤੇ ਹਕੂਮਤ ਚ ਇਸ ਵਾਰ ਆਮ ਆਦਮੀ ਪਾਰਟੀ ਦੀਆਂ ਪਿੰਡਾਂ 'ਚ ਬਣੀਆਂ ਹੋਈਆਂ ਪੰਚਾਇਤਾਂ ਨਰੇਗਾ ਦੇ ਕੰਮ 'ਚ ਜਿਹੜੇ ਦਖਲਅੰਦਾਜ਼ੀ ਕਰਦੀਆਂ, ਉਹਨਾਂ ਨੂੰ ਬਿਲਕੁਲ ਨਹੀਂ ਕਰਨ ਦੇਣੀ ਚਾਹੀਦੀ। ਇਸ ਸੰਘਰਸ਼ ਤੇ ਪੂਰਾ ਡਟ ਕੇ ਰਹੋ ਤਾਂ ਕਿ ਉਹਨਾਂ ਤੋਂ ਆਪਾਂ ਇਹ ਖਹਿੜਾ ਛੁਡਾ ਸਕੀਏ। ਆਪਣੇ ਤੇ ਜਿਹੜੀ ਆਮ ਆਦਮੀ ਪਾਰਟੀ ਦੀਆਂ ਬਣੀਆਂ ਨਵੀਆਂ ਪੰਚਾਇਤਾਂ ਹਕੂਮਤ ਕਰਦੀਆਂ, ਇਹ ਤੁਹਾਡੇ ਸਾਥ ਦੀ ਲੋੜ ਹੈ। ਜੇਕਰ ਤੁਸੀਂ ਸਾਡੇ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ, ਨਰੇਗਾ ਮਜ਼ਦੂਰ ਜਾਗਰੂਕਤਾ union ਦਾ ਪ੍ਰੈਸ ਸਕੱਤਰ ਪੰਜਾਬ ਹੋਣ ਦੇ ਨਾਤੇ ਮੈਂ ਹਰਦਮ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾ, ਜਿੱਥੇ ਮੇਰੀ ਲੋੜ ਪਵੇ ਮੈਨੂੰ ਦੱਸੋ ਜੇ। ਇਸੇ ਤਰ੍ਹਾਂ ਆਪਾਂ ਤੁਹਾਡੇ ਜਿਹੜੀਆਂ ਤੁਹਾਡੇ ਹੱਕ ਬਣਦੇ ਆ, ਉਹ ਦਵਾ ਕੇ ਦੇਵਾਂਗੇ। ਇਹਨਾਂ ਹੱਕਾਂ ਦਾ ਵੀ ਮੈਂ ਵਿਸ਼ਵਾਸ ਦਿਵਾਉਣਾ ਕਿ ਇਹ ਵੀ ਜਿਹੜੇ ਤੁਹਾਡੇ ਹੱਕ ਖੋਹੇ ਗਏ ਆ, ਇਹ ਵੀ ਆਪਾਂ ਵਾਪਸ ਲੈ ਕੇ ਆਵਾਂਗੇ, ਤੁਹਾਨੂੰ ਦਵਾ ਕੇ ਰਵਾਂਗੇ। ਸੋ ਮੈਂ ਆਪਦੇ ਪੰਜਾਬ ਦੇ ਪ੍ਰਧਾਨ ਸਰਦਾਰ ਕਾਲਾ ਸਿੰਘ ਜੀ ਭੁੱਲਰ ਸਾਹਿਬ, ਭੁੱਲਰ ਪਿੰਡ ਤੋਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਉਹਨਾਂ ਤੱਕ ਇਹ ਗੱਲ ਪਹੁੰਚਦੀ ਕਰੂੰਗਾ। ਮੈਂ ਆਪਦੀ ਮਜ਼ਦੂਰ ਜਾਗਰੂਕਤਾ union ਦੇ ਸਾਰੇ ਨੁਮਾਇੰਦਿਆਂ ਨਾਲ, ਪੰਜਾਬ ਬਾਡੀ ਨਾਲ, ਮੀਤ ਪ੍ਰਧਾਨ ਸਾਹਿਬ ਨਾਲ ਔਰ ਜਿਹੜੇ ਸਾਡੇ ਪਿੰਡਾਂ 'ਚ ਬਣਾਏ ਹੋਏ ਪ੍ਰਧਾਨ, ਉਹਨਾਂ ਦੇ ਪ੍ਰਧਾਨ ਸਾਹਿਬ ਨਾਲ, ਜ਼ਿਲ੍ਹਾ ਫਾਜ਼ਿਲਕਾ ਦੇ ਸਿਕੰਦਰ ਸਿੰਘ ਜੀ ਪ੍ਰਧਾਨ ਚੱਕ ਜਾਨੀ ਸਰ, ਸਾਰੇ ਆਪਣੀ ਜਿਹੜੀ ਪੂਰੀ ਟੀਮ ਨਾਲ ਗੱਲ ਕਰਕੇ ਤੁਹਾਡੀ ਗੱਲ ਉਹਨਾਂ ਦੇ ਕੰਨਾਂ ਤੱਕ ਪਹੁੰਚਾ ਕੇ ਤੇ ਮੈਂ ਵਿਸ਼ਵਾਸ ਦਿਵਾਉਣਾ ਵੀ ਤੁਹਾਨੂੰ ਬਣਦੇ ਹੱਕ ਦਿਵਾਵਾਂਗੇ, ਪਰ ਸਾਡੇ ਮੋਢੇ ਨਾਲ ਮੋਢਾ ਲਾ ਕੇ ਤੁਹਾਨੂੰ ਖੜਨਾ ਪਊਗਾ, ਕਿਉਂਕਿ ਤੁਹਾਡੇ ਇਕੱਠ ਦੀ ਬੜੀ ਲੋੜ ਹੈ, ਤੁਹਾਡੇ ਸਾਥ ਦੀ ਬੜੀ ਲੋੜ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਘਰਾਂ 'ਚ ਬੈਠਿਆਂ ਨੂੰ ਪਹਿਲਾਂ ਤਰ੍ਹਾਂ ਕੰਮ ਮਿਲਣਾ ਚਾਹੀਦਾ ਹੈ, ਸਾਨੂੰ ਸਾਡੇ ਹੱਕ ਮਿਲਣੇ ਚਾਹੀਦੇ ਆ, ਤੇ ਤੁਹਾਨੂੰ ਸਾਡੇ ਨਾਲ ਸਾਥ ਦੇਣਾ ਪਊਗਾ। ਤੁਹਾਡੇ ਸਾਥ ਦੀ ਸਾਨੂੰ ਬਹੁਤ ਲੋੜ ਹੈ। ਇੱਕ ਮੈਂ ਹੋਰ ਤੁਹਾਡੇ ਅੱਗੇ ਗੱਲ ਨਸ਼ਰ ਕਰ ਦਿਆਂ ਕਿ ਸਾਡਾ ਜਿਹੜਾ ਨਰੇਗਾ ਮਜ਼ਦੂਰ ਜਾਗਰਤਾ union ਦਾ ਇੱਕੋ ਇੱਕ ਏਜੰਡਾ ਹੈ, ਜਿਹੜੀ ਸਾਡੀ ਪੰਜਾਬ ਸਰਕਾਰ ਨਾਲ ਲੜਾਈ ਚੱਲ ਰਹੀ ਹੈ, ਜਿਹਦੇ 'ਚ ਅਸੀਂ ਸ੍ਰੀ ਮੁਕਤਸਰ ਸਾਹਿਬ ਖੰਡਾ ਪਾਰਕ 'ਚ ਹਰ ਮਹੀਨੇ ਦੀ 2 ਤਰੀਕ ਨੂੰ ਇੱਕ ਬਹੁਤ ਭਾਰੀ ਇਕੱਠ 'ਚ ਮੀਟਿੰਗ ਕਰਦੇ ਆ। ਸ਼ਾਇਦ ਤੁਸੀਂ ਮੇਰੇ ਕਾਫੀ ਵੀਰਾਂ ਨੇ, ਭੈਣਾਂ ਨੇ ਉਸ ਮੀਟਿੰਗ ਨੂੰ YouTube ਦੇ ਮਾਧਿਅਮ ਰਾਹੀਂ, video ਦੇ ਮਾਧਿਅਮ ਰਾਹੀਂ ਸੁਣਿਆ ਵੀ ਹੋਊਗਾ ਔਰ ਦੇਖਿਆ ਵੀ ਹੋਊਗਾ। ਪਰ ਆਪਣੇ ਪੰਜਾਬੀਆਂ 'ਚ ਇੱਕ ਖਾਸੀਅਤ ਹੈ ਕਿ ਕਾਫੀ ਕੰਮ ਇਹੋ ਜਿਹੇ ਹੁੰਦੇ ਆ ਜਿਹੜੇ ਆਪਾਂ ਆਂਢ ਗੁਆਂਢ ਦੇ ਕੰਮ ਵੇਖ ਕੇ ਅਣਗੌਲੇ ਕਰ ਦਿੰਦੇ ਆ, ਪਰ ਜਦੋਂ ਆਪਦੇ ਸਿਰ ਤੇ ਪੈਂਦੀ ਹੈ, ਉਦੋਂ ਆਪਾਂ ਸਿਰ ਤੇ ਹੱਥ ਰੱਖਦੇ ਆ ਵੀ ਯਾਰ, ਸਾਡੇ ਸਿਰ 'ਚ ਕਿਹਨੇ ਡੰਡਾ ਮਾਰਤਾ। ਜਦੋਂ ਕਿਸੇ ਦੇ ਵੱਜੀ ਜਾਂਦਾ ਹੈ, ਉਦੋਂ ਆਪਾਂ ਪਰਵਾਹ ਨਹੀਂ ਕਰਦੇਗੇ, ਜਿਹਦੇ ਮਰਜ਼ੀ ਵੱਜੀ ਜਾਵੇ, ਉਦੋਂ ਆਪਾਂ ਅਣਗੌਲਿਆ ਕਰ ਦਿੰਦੇ ਆ। ਪਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਵੀਰੋ, ਜਦੋਂ ਕਿਸੇ ਨਾਲ ਦੇ ਦੇ ਵੀ ਡੰਡਾ ਵੱਜਦਾ ਨਾ, ਉਹਦੇ ਵੀ ਸਿਰ ਤੇ ਹੱਥ ਰੱਖਿਆ ਕਰੋ, ਉਹਦੇ ਡੰਡੇ ਥੱਲੇ ਵੀ ਹੱਥ ਦਿਆ ਕਰੋ, ਤਾਂ ਕਿ ਕੱਲ੍ਹ ਨੂੰ ਜਦੋਂ ਆਪਣੇ ਤੇ ਵੱਜੇ, ਅਗਲਾ ਵੀ ਤੁਹਾਡੇ ਨਾਲ ਆ ਕੇ ਖੜੇ। ਸੋ ਮੈਂ ਸਾਰੇ ਵੀਰਾਂ ਨੂੰ ਇਹ ਫਿਰ ਦੱਸਣਾ ਚਾਹੁੰਦਾ ਕਿ ਜਿਹੜੀ ਪੰਜਾਬ ਸਰਕਾਰ ਨਾਲ ਸਾਡੀ ਲੜਾਈ ਹੈ, ਉਹ ਲੜਾਈ ਦਾ ਸ਼ਾਇਦ ਕਾਫੀ ਵੀਰਾਂ ਨੇ ਸੁਣਿਆ ਹੋਵੇ ਜਾਂ ਕੁਝ ਪਤਾ ਹੋਵੇ, ਪਰ ਮੈਂ ਤੁਹਾਨੂੰ ਚਾਨਣਾ ਕਰਵਾ ਦਿਆਂ। ਪੰਜਾਬ ਸਰਕਾਰ ਨਾਲ ਸਾਡੀ ਨਰੇਗਾ ਮਜ਼ਦੂਰ ਜਾਗਰਤਾ union ਦੀ ਇੱਕੋ ਇੱਕ ਲੜਾਈ ਹੈ ਕਿ ਸਾਨੂੰ ਘੱਟ ਤੋਂ ਘੱਟ ਜਿਹੜਾ 100 ਦਿਨ ਕੰਮ ਦਿੱਤਾ ਗਿਆ, ਸਾਲ 'ਚ 365 ਦਿਨ ਹੁੰਦੇ ਆ ਤੇ 100 ਦਿਨ ਕੰਮ ਕਰਕੇ ਆਪਾਂ ਦੱਸੋ ਬਾਕੀ ਦੇ ਦਿਨ ਕਿੱਥੇ ਜਾ ਕੇ ਰੋਟੀ ਖਾਈਏ? ਜਿਹੜੇ ਬਜ਼ੁਰਗਾਂ ਤੋਂ, ਜਿਹੜੀਆਂ ਭੈਣਾਂ ਤੋਂ, ਜਿਹੜੇ ਵੀਰਾਂ ਤੋਂ, ਹੈਂਡੀਕੈਪਟ ਵੀਰ ਵੀ ਵਿੱਚ ਬਹੁਤ ਆਉਂਦੇ ਆ ਨਰੇਗਾ ਦੇ ਕੰਮ 'ਚ, ਜਿਨ੍ਹਾਂ ਤੋਂ ਹੋਰ ਕੋਈ ਕੰਮ ਨਹੀਂ ਹੁੰਦਾਗਾ, ਉਹ ਸਿਰਫ ਨਰੇਗਾ ਦੇ ਥਰੂ ਹੀ ਆਪਦਾ ਪੇਟ ਪਾਲਣ ਪੋਸ਼ਣ ਕਰ ਸਕਦੇ ਆ। ਤੇ ਜਦੋਂ ਉਹਨਾਂ ਨੂੰ 100 ਦਿਨ ਕੰਮ ਦਿੱਤਾ ਜਾਂਦਾ ਹੈ ਤੇ ਬਾਕੀ ਦੇ 265 ਦਿਨ ਜਿਹੜੇ ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਂਦਾ। ਹਾਲਾਂਕਿ ਸਰਕਾਰ ਵੱਲੋਂ 100 ਦਿਨ ਕੰਮ ਆਉਂਦਾ ਹੈ, ਪਰ 100 ਦਾ 100 ਦਿਨ ਵੀ ਪੂਰਾ ਕੰਮ ਨਹੀਂ ਹੁੰਦਾ। ਹੁੰਦਾ ਤਾਂ ਦੱਸੋ ਮਾੜਾ ਜਿਹਾ, 100 ਦਿਨ ਕੰਮ ਪੂਰਾ ਹੁੰਦਾ? ਨਹੀਂ ਹੁੰਦਾ। ਪਰ ਆਪਾਂ ਚੁੱਪ ਕਿਉਂ ਬੈਠੇ ਹੋ? ਸਾਡੀ ਪੰਜਾਬ ਸਰਕਾਰ ਨਾਲ ਸਭ ਤੋਂ ਪਹਿਲਾਂ ਇਹ ਲੜਾਈ ਹੈ ਕਿ ਸਾਨੂੰ 100 ਦਿਨ ਦਾ ਕੰਮ ਮਨਜ਼ੂਰ ਨਹੀਂਗਾ। ਸੈਂਟਰ ਸਰਕਾਰ ਨਾਲ ਵੀ ਸਾਡੀ ਇਹ ਲੜਾਈ ਹੈ, ਸਾਨੂੰ 100 ਦਿਨ ਦਾ ਕੰਮ ਮਨਜ਼ੂਰ ਨਹੀਂਗਾ, ਸਾਨੂੰ 365 ਦਿਨ ਕੰਮ ਦਿੱਤਾ ਜਾਵੇ ਤੇ ਸਾਡੀ ਦਿਹਾੜੀ ਵਧਾ ਕੇ ਜਿਹੜੀ 700 ਰੁਪਏ ਦੇ ਕਰੀਬ ਕੀਤੀ ਜਾਵੇ, ਜਿਹਦੇ ਨਾਲ ਬਜ਼ੁਰਗ ਔਰਤਾਂ, ਬਜ਼ੁਰਗ ਸਾਡੇ ਅੰਕਲ ਜਿਹੜੇ ਨਰੇਗਾ ਦੇ ਥਰੂ ਹੀ ਕੰਮ ਕਰ ਸਕਦੇ ਆ, ਜਿਨ੍ਹਾਂ ਦਾ ਹੋਰ ਕੋਈ ਕੰਮ ਕਰਨ ਦਾ ਉਪਰਾਲਾ ਨਹੀਂ ਹੈ ਜਾਂ ਕੋਈ ਸਿਹਤ ਪੱਖੋਂ ਕੋਈ ਹੋਰ ਕੰਮ ਨਹੀਂ ਕਰਕੇ ਰੋਟੀ ਖਾ ਸਕਦੇ, ਸਿਰਫ ਨਰੇਗਾ ਦੇ
ਕੰਮ ਕਰਕੇ ਰੋਟੀ ਖਾ ਸਕਦੇ ਆ, ਉਹਨਾਂ ਨੂੰ 700 ਰੁਪਈਆ ਜਿਹੜਾ ਦਿਹਾੜੀ ਦਿੱਤੀ ਜਾਵੇ ਤੇ ਉਹਨਾਂ ਨੂੰ 365 ਦਿਨ ਪੂਰਾ ਨਰੇਗਾ ਕਾਮਿਆਂ ਨੂੰ ਕੰਮ ਦਿੱਤਾ ਜਾਵੇ। ਤੇ ਨਾਲ ਹੀ ਅਸੀਂ ਪੰਜਾਬ ਸਰਕਾਰ ਨੂੰ ਇੱਕ ਹੋਰ ਅਪੀਲ ਕਰਨਾ ਚਾਹੁੰਦੇ ਆ, ਤੁਹਾਡੇ ਪੱਤਰਕਾਰਾਂ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ, ਤੁਹਾਨੂੰ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਤੋਂ ਸਾਡੀ ਇੱਕ ਹੋਰ ਮੰਗ ਹੈ। ਪੰਜਾਬ ਸਰਕਾਰ ਜਿਵੇਂ ਆੜ੍ਹਤੀਆਂ ਨਾਲ ਸ਼ੇਅਰ ਕਰਦੀ ਹੈ, ਜਿਵੇਂ ਸੈਲਰਾਂ ਵਾਲਿਆਂ ਨਾਲ ਸ਼ੇਅਰ ਕਰਦੀ ਹੈ, ਜਿਵੇਂ ਸ਼ੇਅਰ ਮਾਰਕੀਟ ਨਾਲ ਸ਼ੇਅਰ ਕਰਦੀ ਹੈ, ਜਿਵੇਂ ਕਿਸਾਨਾਂ ਨਾਲ ਸ਼ੇਅਰ ਕਰਦੀ ਹੈ, ਉਵੇਂ ਪੰਜਾਬ ਸਰਕਾਰ ਸਾਡੇ ਨਰੇਗਾ ਕਾਮਿਆਂ ਨਾਲ ਵੀ ਸ਼ੇਅਰ ਕਰੇ। ਜਿੱਥੇ ਸੈਂਟਰ ਸਰਕਾਰ ਵੱਲੋਂ ਸਾਨੂੰ 306 ਰੁਪਏ ਦਿਹਾੜੀ ਦਿੱਤੀ ਜਾਂਦੀ ਹੈ ਤੇ 305 ਰੁਪਏ ਦਿਹਾੜੀ ਦਿੱਤੀ ਜਾਂਦੀ ਹੈ ਜਾਂ 6 ਰੁਪਏ ਦਿੱਤੀ ਜਾਂਦੀ ਹੈ, ਤੇ ਪੰਜਾਬ ਸਰਕਾਰ ਵੀ ਉਸੇ ਤਰ੍ਹਾਂ ਅੱਧ ਸ਼ੇਅਰ ਕਰਕੇ ਸਾਡੇ ਨਾਲ ਜਿਹੜਾ ਸਾਨੂੰ 3 ਤੇ 3 6, 700 ਦੇ ਕਰੀਬ ਸਾਡੀ ਦਿਹਾੜੀ ਕੀਤੀ ਜਾਵੇ। ਜੇ ਤੁਹਾਨੂੰ ਇਹ ਗੱਲਾਂ ਮਨਜ਼ੂਰ ਹੈ ਤੇ ਇੱਕ ਵਾਰੀ ਤਾੜੀ ਲਾ ਕੇ ਦੱਸੋ ਵੀ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਕਿ ਨਹੀਂ ਲੱਗੀਆਂ। ਸੋ ਮੈਂ ਇੰਨਾ ਕੁਝ ਬੋਲਦਾ ਹੋਇਆ ਖਿਮਾ ਦਾ ਜਾਚਕ ਹੈ। ਮੇਰੇ ਪੁਲਿਸ ਪ੍ਰਸ਼ਾਸਨ ਵੀਰ ਖੜੇ ਨੇ, ਦਵਿੰਦਰ ਸਿੰਘ ਜੀ SHO ਸਾਹਿਬ, ਉਹਨਾਂ ਦੀ ਪੂਰੀ ਟੀਮ ਖੜੀ ਹੈ, CID officer ਸਾਹਿਬਾਨ ਪਵਨ ਕੁਮਾਰ ਜੀ ਖੜੇ ਹੈ, ਹੋਰ ਮੇਰੇ ਵੀਰ ਜਿੰਨੇ ਵੀ ਨਰੇਗਾ ਦੇ ਕਾਮੇ ਬੈਠੇ ਆ, ਸਾਬਕਾ sqrpanch ਸੁਰਿੰਦਰ ਸਿੰਘ ਜੀ ਚੱਕ ਖੜੁੰਜ ਵਾਲੇ ਬੈਠੇ ਆ, ਸਾਡੀਆਂ ਭੈਣਾਂ ਬੈਠੀਆਂ, ਬਜ਼ੁਰਗ ਬੈਠੇ ਆ, ਪੱਤਰਕਾਰ ਮੀਡੀਆ ਖੜਾ, ਮੇਰੇ ਵੀਰ, ਮੈਂ ਸਾਰਿਆਂ ਤੋਂ ਮਾਫੀ ਚਾਹੁੰਦਾ ਜੇ ਕਿਸੇ ਦੇ ਖਿਲਾਫ ਕੋਈ ਲਫ਼ਜ਼ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਨੂੰ ਖਿਮਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੇ ਕੋਈ ਕਿਸੇ ਦੇ ਮਨ ਦੇ ਵਿੱਚ ਹੋਵੇ ਕਿ ਇਹ dharna ਜਿੰਨਾ ਚਿਰ ਆਉਂਦਾ ਨਹੀਂ, ਕੋਈ ਵੀਡੀਓ ਜਾਂ ਕਿਸੇ ਤਰ੍ਹਾਂ ਦਾ ਕੋਈ ਅਧਿਕਾਰੀ ਨਹੀਂ ਆਉਂਦਾ, ਸੰਤੁਸ਼ਟੀ ਨਹੀਂ ਦਵਾਉਂਦਾ, ਓਨਾ ਚਿਰ dharna ਨਹੀਂ ਚੁੱਕਿਆ ਜਾਏਗਾ। ਸਾਡਾ ਹੁਣ ਖੁੱਲ੍ਹਾ dharna ਹੈਗਾ। ਸਾਨੂੰ ਇਹ ਨਹੀਂ ਮਤਲਬ ਹੈਗਾ ਕਿ ਜੇ ਕੋਈ ਕਿਸੇ ਨੇ ਸਾਰ ਨਹੀਂ ਲਈ ਤੇ ਅਸੀਂ ਰਾਤ ਨੂੰ ਵੀ ਇੱਥੇ ਆਦੇ ਸਾਡੇ ਚਾਨਣੀਆਂ ਜਿਹਨੂੰ ਪਾਈਪਾਂ ਨੂੰ ਭਾਨ ਹੈ, ਅਸੀਂ ਇੱਥੇ ਆਪਦਾ ਖਾਣਾ ਪੀਣਾ ਹੀ ਇੱਥੇ ਕਰਾਂਗੇ, ਜਿੰਨਾ ਚਿਰ ਸਾਡੇ ਕੋਲ ਕੋਈ ਅਧਿਕਾਰੀ ਨਹੀਂ ਆਉਂਦਾ। ਇਹ ਡੀਸੀ ਸਾਹਿਬ ਦੇ ਧਿਆਨ ਦੇ ਹੋਣ ਦੇ ਬਾਵਜੂਦ, ਡੀਸੀ ਸਾਹਿਬ ਦੇ ਧਿਆਨ ਦੇ ਵਿੱਚ, ਪਰ ਕਿਸੇ ਦੇ ਜੂੰ ਨਹੀਂ ਸਰਕੀ। ਜਿੰਨਾ ਚਿਰ ਜੇ ਕੋਈ ਅਧਿਕਾਰੀ ਨਹੀਂ ਆਉਂਦਾ, ਓਨਾ ਚਿਰ ਇੱਥੋਂ dharna ਨਹੀਂ ਚੱਕਿਆ ਜਾਏਗਾ।
ਦੱਸ ਉਹਨਾਂ ਫਿਰ ਡੀਐਸਪੀ ਦਾ ਨਾਮ ਹੈ, ਡੀਐਸਪੀ ਦਾ।
ਵੀਡੀਓ ਦਫ਼ਤਰੋਂ ਆਏ ਨੇ ਮੁਲਾਜ਼ਮ, ਕੋਈ ਆਪਾਂ ਗੱਲਬਾਤ ਜੇ ਸਾਡੀ ਕੋਈ ਸੁਣਦੇ ਨੇ ਫਿਰ ਆਪਾਂ।
ਗੁਰਮੀਤ ਸਿੰਘ ਜੀ, ਗ੍ਰਾਮ ਸੇਵਕ ਜਿਹੜੇ ਸੈਕਟਰੀ ਨਰੇਗਾ ਦੇ ਲੱਗੇ ਹੋਏ ਆ ਬਲਾਕ ਜਲਾਲਾਬਾਦ 'ਚ, ਜਿਹੜੇ ਇਹਨਾਂ ਕੋਲੇ ਕਾਫੀ ਪਿੰਡ ਦੀ ਨੁਮਾਇੰਦਗੀ ਕਰ ਰਹੇ ਆ, ਉਹ ਵੀ ਪਹੁੰਚੇ ਆ ਜੀ। ਪੁੱਛਦੇ ਆ ਗੁਰਮੀਤ ਸਿੰਘ ਜੀ, dharna ਲੱਗਿਆ ਜਿਹੜਾ ਇੱਥੇ ਅੱਜ, ਇਹਨੂੰ ਤੁਸੀਂ ਹੁਣ ਤੁਸੀਂ ਪਹੁੰਚੇ ਆ, ਕੀ ਸੰਤੁਸ਼ਟੀ ਦਿਵਾਉਂਦੇ ਆ ਤੁਸੀਂ ਆਪਦੇ ਨਹੀਂ ਹੋ, ਕੀ ਇਹਨਾਂ ਦੀਆਂ ਮੰਗਾਂ ਦਾ?
ਦੇਖੋ, ਮੈਂ ਤਾਂ ਫੀਲਡ ਵਿੱਚ ਹੈਗਾ ਸੀ, ਮੈਨੂੰ ਏਪੀਓ ਸਾਹਿਬ ਪ੍ਰੀਤ ਦਾ ਫੋਨ ਆਇਆ ਸੀਗਾ। ਉਹਨਾਂ ਨੇ ਮੈਨੂੰ ਕਿਹਾ ਵੀ ਇਹਨਾਂ ਦਾ ਜਿਹੜਾ ਮੈਮੋਰੰਡਮ ਹੈ ਉਹ ਇਹਨਾਂ ਦਾ ਰਿਸੀਵ ਕਰ ਲਓ ਤੁਸੀਂ, ਜੋ ਮੰਗਾਂ ਮੰਨਣੀਆਂ ਉਹ ਸਾਡੇ ਵੀਡੀਓ ਸਾਹਿਬ ਬੈਠੇ ਆ, ਉਹ ਉਹਨਾਂ ਨਾਲ ਅਸੀਂ ਉਹਨਾਂ ਨੂੰ ਮੰਗ ਪੱਤਰ ਇਹਨਾਂ ਦਾ ਦੇ ਦਿਆਂਗੇ, ਜੋ ਵੀ ਹੋਈ ਜਾਇਜ਼ ਇਹਨਾਂ ਦੀ ਮੰਗ।
ਗੁਰਮੀਤ ਸਿੰਘ ਜੀ, ਜੇ ਵੀਡੀਓ ਸਾਹਿਬ ਤੁਸੀਂ ਮੰਗ ਪੱਤਰ ਦੇ ਦਿੰਦੇ ਹੋ, ਵੀਡੀਓ ਸਾਹਿਬ ਉਹਦੇ ਤੇ ਨਹੀਂ ਗੌਰ ਕਰਦੇ, ਤੇ ਫਿਰ ਇਹਨਾਂ ਨੂੰ, ਇਹਨਾਂ ਗਰੀਬਾਂ ਨੂੰ ਜਿਹੜੇ ਧਰਨਾਕਾਰੀ ਅੱਜ ਇੱਥੇ dharna ਲਾਈ ਬੈਠੇ ਆ, ਉਸ ਤੋਂ ਬਾਅਦ ਇਹਨਾਂ ਨੂੰ ਕੀ ਸੰਤੁਸ਼ਟੀ ਦਵਾ ਸਕਦੇ ਹੋ?
ਦੇਖੋ, ਜੋ ਵੀ ਕਰਨਾ ਸਾਡਾ ਬੌਸ ਹੈ ਵੀਡੀਓ, ਉਹਨਾਂ ਨੇ ਹੀ ਕਰਨਾ ਹੈ ਜੀ। ਮੇਰੀ ਤਾਂ ਜੋ ਡਿਊਟੀ ਲੱਗੀ ਸੀ ਜੀ, ਮੈਂ ਤਾਂ ਉਹ ਨਿਭਾ ਚੱਲਿਆ।
ਗੁਰਮੁਖ ਸਿੰਘ ਜੀ, ਇਹਨਾਂ ਵੱਲੋਂ ਤਾਂ ਇਹ ਹੈ ਵੀ ਜੋ ਕਾਰਵਾਈ ਬਣਦੀ ਅਸੀਂ ਕਰ ਦਿਆਂਗੇ, ਵੀਡੀਓ ਸਾਹਿਬ ਦੇ ਧਿਆਨ ਚ ਲਿਆ ਦਿਆਂਗੇ। ਤੇ ਇਹ ਹੁਣ ਆਪਦੇ ਨੂੰ ਜਿਹੜੀ ਇਹਨਾਂ ਨੇ ਗੱਲਬਾਤ ਦੱਸਤੀ ਹੈ, ਜੇ ਉਹ ਤੁਹਾਨੂੰ ਨਹੀਂ ਸੰਤੁਸ਼ਟੀ ਦਵਾ ਸਕਦੇ ਤਾਂ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਾਡੀ ਇਹੀ ਮੰਗ ਹੈਗੀ ਹੈ, ਪਹਿਲੀ ਤਾਂ ਮੇਟ ਦੀ। ਮੇਟ ਸਾਡਾ ਇੱਕ 125 ਬੰਦੇ ਤੇ ਮੰਨ ਕੇ ਚੱਲੋ ਤੁਸੀਂ ਇੱਕ ਮੇਟ ਸਾਨੂੰ ਦੇ ਦਿਓ, ਸਾਡਾ ਲਾਇਆ ਜਾਵੇ। ਔਰ ਇਹਨਾਂ ਕੋਲ ਅਧਿਕਾਰ ਵੀ ਹੈਗਾ, ਵੀਡੀਓ ਦਫ਼ਤਰ ਕੋਲੇ ਅਧਿਕਾਰ ਹੈਗਾ ਕਿ ਇੱਕ ਜਿਹੜਾ ਕੋਈ 100 ਜਾਂ 50 ਬੰਦੇ ਹੈਗੇ ਨੇ ਅਲੱਗ ਕੰਮ ਕਰਨਾ ਚਾਹੁੰਦੇ, ਉਹਨਾਂ ਦੇ ਮੇਟ ਉਹਨਾਂ ਦਾ ਅਲੱਗ ਬਣਦਾ ਹੈਗਾ। ਪਾਵਰ ਹੈਗੀ ਏ, ਉੱਤੋਂ ਸਾਰਾ ਕੁਝ ਹਦਾਇਤਾਂ ਹੈਗੀਆਂ ਨੇ, ਕੋਈ ਇਹ ਨਹੀਂ ਕਾਨੂੰਨ ਦੇ ਵਿੱਚ ਹੈਗਾ। ਇਹ ਨਹੀਂ ਮਤਲਬ ਹੈਗਾ ਜੇ 100 ਬੰਦੇ ਦਾ ਜੇ ਉਹਨਾਂ ਦੀ, ਇਹਨਾਂ ਨੂੰ ਕੀ ਵਿਸ਼ਵਾਸ ਹੈ, ਅੱਜ ਤਾਂ ਉਹਨਾਂ ਦੇ ਸਾਈਨ ਨਹੀਂ ਕੀਤੇ, ਕੱਲ ਨੂੰ ਉਹਨਾਂ ਦੀ ਉੱਥੇ ਆਨਲਾਈਨ ਜਾਂ ਹਾਜ਼ਰੀ ਨਾ ਚੜੇ ਜਾਂ ਕੋਈ ਇਹਨਾਂ ਨਾਲ ਫੇਰ ਖਿਲਵਾੜ ਕੀਤਾ ਜਾਵੇ। ਇਹ ਇਸ ਗੱਲ ਤੋਂ ਡਰਦੇ ਨੇ ਲੋਕ ਕਿ ਇਹਨਾਂ ਦਾ ਆਪਣਾ ਮੇਟ ਲਾਇਆ ਜਾਵੇ।
ਗੁਰਮੀਤ ਸਿੰਘ ਜੀ, ਤੁਸੀਂ ਇਹਨਾਂ ਸਾਰੀਆਂ ਗੱਲਾਂ ਦੀ ਜ਼ਿੰਮੇਵਾਰੀ ਚੱਕਦੇ ਹੋ?
ਦੇਖੋ, ਚਲੋ ਜੋ ਕਾਨੂੰਨ ਮੁਤਾਬਕ ਹੈਗਾ ਜੀ ਉਹ ਇਹਨਾਂ ਦਾ ਕਰ ਦਿਆਂਗੇ ਅਸੀਂ, ਜੋ ਵੀ ਕਾਨੂੰਨ ਦੇ ਵਿੱਚ ਹੈ। ਬਾਕੀ ਜੋ ਇਹਨਾਂ ਦੀ ਡਿਮਾਂਡ ਹੈ ਉਹ ਅਸੀਂ ਸਰਪੰਚ ਨੂੰ ਰਿਸੀਵ ਕੱਲ੍ਹ ਨੂੰ ਕਰਵਾ ਦਿਆਂਗੇ, ਲੈਟਰ ਲਗਾ ਕੇ ਵੀਡੀਓ ਸਾਹਿਬ ਦੇ ਸਾਈਨ ਨਾਲ ਵੀ ਤੁਸੀਂ ਉਹਨੂੰ ਵੈਰੀਫਾਈ ਕਿਉਂ ਨਹੀਂ ਕੀਤਾ ਗਿਆ, ਉਹਦਾ ਜੋ ਜਵਾਬ ਦੇਣਗੇ ਉਹ ਅਸੀਂ ਇਹਨਾਂ ਨੂੰ ਦੱਸ ਦਿੱਤਾ ਜਾਵੇਗਾ।
ਸਤਪਾਲ ਸਿੰਘ ਜੀ, ਮੌਜੂਦਾ ਮੈਂਬਰ ਹੋ ਜੀ?
ਹਾਂਜੀ ਹਾਂਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਝਾਖੜਾਂ ਜੀ।
ਝਾਖੜਾਂ ਜੀ। ਕੀ ਮੰਗਾਂ ਤੁਹਾਡੀਆਂ ਜੀ? ਅੱਜ ਤੁਸੀਂ ਜਿਹੜਾ dharna ਲਾਇਆ ਤੁਸੀਂ ਇੱਥੇ ਨਰੇਗਾ ਦੇ ਸੰਬੰਧ 'ਚ, ਤੇ ਕੀ ਕੀ ਮੁਸ਼ਕਲਾਂ ਆਈਆਂ ਤੁਹਾਨੂੰ?
ਸਰ, ਆਪਣੀਆਂ ਮੰਗਾਂ ਸਿਰਫ ਦੋ ਹੀ ਆ, ਕੋਈ ਜ਼ਿਆਦੀਆਂ ਮੰਗਾਂ ਨਹੀਂ ਹੈਗੀਆਂ। ਆਪਾਂ ਇਹਨਾਂ ਨੂੰ ਕਿਹਾ ਵੀ ਇੱਕ ਸਾਡਾ ਮਸਟਰੋਲ ਜਿਹੜਾ ਭਰਿਆ ਹੋਇਆ ਇਹ ਪਾਸ ਕਢਾਉਣ, ਇਹ ਇੱਕ ਸਾਡਾ ਮੇਟ ਲਾਇਆ ਜਾਵੇ, ਬਸ ਦੋ ਸਾਡੀਆਂ ਮੰਗਾਂ, ਕੋਈ ਵੱਧ ਮੰਗਿਆ ਨਹੀਂ ਕੋਈ।
ਇਹਨਾਂ ਤੁਹਾਡੀਆਂ ਮੰਗਾਂ ਦੀਆਂ ਜ਼ਿੰਮੇਵਾਰੀ ਸੈਕਟਰੀ ਸਾਹਿਬ ਲੈ ਰਹੇ ਆ, ਤੇ ਫਿਰ ਕੀ ਤੁਸੀਂ ਇਹਨਾਂ ਤੋਂ ਸੰਤੁਸ਼ਟ ਨਹੀਂ ਹੋ ਰਹੇਗੇ?
ਕੋਈ ਨਹੀਂ ਜੀ, ਸਾਨੂੰ ਲਿਖ ਕੇ ਦਿੰਦੇ ਆ ਤੇ ਅਸੀਂ ਸੰਤੁਸ਼ਟ ਆ।
Delhi crime national news, नज़र सब पर।